ਬੋਲੋ।
ਮੈਂ ਸੁਖਦੇਵ ਸਿੰਘ ਪੰਚ, ਵਾਰਡ ਨੰਬਰ ਇੱਕ ਐਸਸੀ, ਜੋ ਕੱਲ ਸਾਡਾ ਏਐਸਆਈ ਗੁਰਚਰਨ ਸਿੰਘ ਨਾਲ ਕੋਈ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋਈ, ਉਹ ਸਾਡੇ ਐਸਐਸਪੀ ਥਾਣਾ ਆਨੰਦਗੜ੍ਹ ਵੱਲੋਂ ਸਰਦਾਰ DSP ਹਰਜੀਤ ਸਿੰਘ ਮਾਨ ਅਤੇ ਐਸਐਚਓ ਸਾਹਿਬ ਰਵਿੰਦਰ ਸਿੰਘ ਜੀ ਨੇ ਸਾਡੀ ਸੈਟੀਸਫਾਈ ਕਰਤੀ ਹੈ। ਜੋ ਗਲਤੀ ਉਹਨਾਂ ਨੇ ਫੀਲ ਕਰ ਲਈ ਆ, ਅਸੀਂ ਹੁਣ ਉਹਦੀ ਕੋਈ ਕਾਰਵਾਈ ਅੱਗੇ ਨਹੀਂ ਕਰਨਾ ਚਾਹੁੰਦੇ। ਤੇ ਮੈਂ ਪ੍ਰੈਸ ਨੂੰ ਵੀ ਬੇਨਤੀ ਕਰਦਾ ਕਿ ਉਹ ਜਿਹੜਾ ਕੰਮ ਆ ਸਾਡਾ, ਉਹ ਫੈਸਲਾ ਸਹੀ ਹੋ ਗਿਆ, ਸਾਨੂੰ ਮਨਜ਼ੂਰ ਆ, ਅਸੀਂ ਖੁਸ਼ ਆ। ਸਾਰਾ ਜਿਹੜਾ ਸਾਰੇ ਬੰਦੇ ਸੀਗੇ ਤੇ ਉਹ ਹੁਣ ਅਸੀਂ ਇਹ ਦੁਬਾਰਾ ਭੇਜਦੇ ਹਾਂ, ਪ੍ਰੈਸ ਨੂੰ ਲਾ ਦਿੱਤੀ ਜਾਵੇ ਵੀ ਸਾਡਾ ਹੁਣ ਰਾਜੀ ਬੰਦਾ ਹੋ ਚੁੱਕਾ।
ਹਾਂਜੀ, ਕੱਲ ਸਤਾਰਾਂ ਤਰੀਕ ਨੂੰ ਮਤੀ ਜਿਹੜਾ ਸਾਡਾ ਏਐਸਆਈ ਸਾਹਿਬ ਨਾਲ ਮਾੜੇ ਮੋਟੇ ਤੂੰ ਤੜਾਕ ਹੋ ਗਈ ਸੀ ਕਿਸੇ ਗੱਲ ਪਿੱਛੇ, ਉਹ ਅੱਜ DSP ਮਾਨ ਸਾਹਿਬ ਆਏ ਸੀ, ਐਸਐਚਓ ਸਾਹਿਬ ਦੀ ਮੌਜੂਦਗੀ ਦੇ ਵਿੱਚ ਸਾਡਾ ਇਹ ਸਾਰਾ ਸਮਝੌਤਾ ਹੋ ਗਿਆ। ਉਹਨਾਂ ਨੇ ਸੌਰੀ ਫੀਲ ਕਰ ਲਈ ਆਪਦੀ। ਅਸੀਂ ਅੱਗੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਕੋਈ। ਪ੍ਰੈਸ ਨੂੰ ਵੀ ਅਸੀਂ ਨੋਟ ਦਿੱਤਾ ਸੀ, ਅੱਜ ਅਸੀਂ ਪ੍ਰੈਸ ਨੂੰ ਦੁਬਾਰਾ ਨੋਟ ਦਿੰਦੇ ਹਾਂ ਵੀ ਸਾਡਾ DSP ਸਾਹਿਬ ਨੇ ਤੇ ਐਸਐਚਓ ਸਾਹਿਬ ਨੇ ਬਹੁਤ ਬੈ- ਬੈਠ ਕੇ ਵਰਤਨ ਨਾਲ ਸਾਡਾ ਪਿਆਰ ਨਾਲ ਗੱਲ ਸੁਣੀ ਹੈ। ਸਾਡੀ ਸਾਡੀ ਸੈਟੀਸਫਾਈ ਹੋ ਗਈ ਹੈ ਜੀ। ਅਸੀਂ ਕਿਸੇ ਤੇ ਕੋਈ ਵੀ ਕਾਰਵਾਈ ਨਹੀਂ ਕਰਨਾ ਚਾਹੁੰਦੇ। ਬਹੁਤ ਬਹੁਤ ਧੰਨਵਾਦ ਜੀ। ਐਸਐਸ DSP ਸਾਹਿਬ ਵੀ ਕਰਦੇ ਆ, ਐਸਐਚਓ ਸਾਹਿਬ ਵੀ ਕਰਦੇ ਆ।
ਮਿਤੀ ਸਤਾਰਾਂ ਛੇ ਦੋ ਹਜ਼ਾਰ ਪੱਚੀ ਕੱਲ ਪਿੰਡ ਝੁੰਬਾ ਦੇ ਕੁਝ ਪੰਚਾਇਤੀ ਵਿਅਕਤੀ ਉਹ ਥਾਣਾ ਆਨੰਦਗੜ੍ਹ ਵਿਖੇ ਆਏ ਸੀਗੇ। ਇੱਕ ਬੰਦੇ ਦੇ ਸੱਟਾਂ ਲੱਗੀਆਂ ਸੀ, ਝਗੜਾ ਹੋ ਗਿਆ ਸੀ ਕਾਲਾ ਸਿੰਘ ਦਾ ਕੁਝ ਬੰਦਿਆਂ ਨਾਲ, ਉਹਦੇ ਸੰਬੰਧ ਵਿੱਚ ਆਏ ਸੀਗੇ। ਚੌਦਾਂ ਤਰੀਕ ਨੂੰ ਝਗੜਾ ਹੋਇਆ ਸੀ ਇਹ। ਕੱਲ ਇਹ ਆਈ ਸੀ ਪੰਚਾਇਤ, ਤਾਂ ਉੱਥੇ ਅ, ਕਿਸੇ ਮਸਲੇ ਨੂੰ ਗੱਲ ਨੂੰ ਲੈ ਕੇ ਏਐਸਆਈ ਗੁਰਚਰਨ ਸਿੰਘ ਥਾਣਾ ਆਨੰਦਗੜ੍ਹ ਦੇ ਨਾਲ ਉਹ ਪੰਚਾਇਤੀ ਜਿਹੜੇ ਬੰਦੇ ਸੀ, ਪਿੰਡ ਵਾਲੇ ਆਏ, ਉਹਨਾਂ ਨਾਲ ਕੁਝ ਬੋਲ ਬੁਲਾਰਾ ਤਲਖਕਲਾਮੀ ਹੋ ਗਈ ਸੀ ਤੇ ਜਿਸ ਸੰਬੰਧੀ ਉਹਨਾਂ ਨੇ ਵੀਡੀਓ ਵੀ ਆਪਣੀ ਜਾਰੀ ਕੀਤੀ ਸੀ। ਤੇ ਉਹਦੇ ਸੰਬੰਧ ਵਿੱਚ ਮੈਂ DSP ਦਿਹਾਤੀ ਬਠਿੰਡਾ ਹਰਜੀਤ ਸਿੰਘ ਮਾਨ ਤੇ ਐਸਐਚਓ ਆਨੰਦਗੜ੍ਹ ਨੇ ਦੋਨਾਂ ਨੂੰ ਵਿੱਚ ਬਿਠਾ ਕੇ ਪੰਚਾਇਤ ਦੀ ਪੂਰੀ ਤਸੱਲੀ ਕਰਵਾ ਦਿੱਤੀ ਹੈ ਤੇ ਅ, ਗੁਰਚਰਨ ਸਿੰਘ ਜਿਹੜਾ ਏਐਸਆਈ ਹੈ, ਉਹਨੂੰ ਵੀ ਵਾਰਨ ਕਰ ਦਿੱਤਾ ਹੈ। ਤੇ ਹੁਣ ਸਾਡੇ ਪੰਚਾਇਤ ਵਿਅਕਤੀਆਂ ਦੀ ਪੂਰੀ ਤਸੱਲੀ ਹੋ ਚੁੱਕੀ ਹੈ ਤੇ ਹੁਣ ਉਹਨਾਂ ਨੂੰ ਕਿਸੇ ਮੁਲਾਜ਼ਮ ਤੇ, ਪੁਲਿਸ ਕਰਮਚਾਰੀ ਤੇ ਕੋਈ ਗਿਲਾ ਸ਼ਿਕਵਾ ਨਹੀਂ ਹੈ। ਉਹਨਾਂ ਦੇ ਗਿਲੇ ਸ਼ਿਕਵੇ ਦੂਰ ਕਰ ਦਿੱਤੇ ਗਏ ਹਨ।